ਦੋਸਤੋ, india 'ਚ ਹੁਣ E20 fuel ਵੇਚਿਆ ਜਾ ਰਿਹਾ ਹੈ, ਜਿਹਦਾ ਮਤਲਬ ਹੈ ਕਿ 20% ਐਥਨੋਲ ਬਲੈਂਡ ਕੀਤਾ ਗਿਆ ਹੈ ਪੈਟਰੋਲ ਦੇ ਵਿੱਚ। ਮੇਨਲੀ ਇਹ ਐਥਨੋਲ ਬਣਦਾ ਹੈ ਸ਼ੂਗਰਕੇਨ ਯਾਨੀ ਕਿ ਗੰਨਾ ਜਾਂ ਫਿਰ ਗ੍ਰੇਨਸ ਨਾਲ। ਪਹਿਲਾਂ ਐਥਨੋਲ ਦੀ ਬਲੈਂਡਿੰਗ 10% ਹੁੰਦੀ ਸੀ, ਪਰ ਇਹ ਵਧਾ ਕੇ 20% ਕਰ ਦਿੱਤੀ ਗਈ ਤੇ ਗਵਰਨਮੈਂਟ ਦਾ ਟਾਰਗੇਟ ਸੀ 2030 ਤੱਕ ਇਹਨੂੰ ਕਰਨਾ, ਪਰ 5 ਸਾਲ ਪਹਿਲਾਂ ਹੀ ਇਹਨੂੰ ਇੰਪਲੀਮੈਂਟ ਕਰ ਦਿੱਤਾ ਤੇ ਇਹਨੂੰ ਵਧਾ ਕੇ 30% ਤੱਕ ਵੀ ਕਰਨ ਦੀ ਤਿਆਰੀ ਕਰ ਰਹੀ ਹੈ। ਗਵਰਨਮੈਂਟ ਦਾ ਕਹਿਣਾ ਹੈ ਇਹਦੇ ਨਾਲ ਲਗਭਗ 1,44,000 ਕਰੋੜ ਦਾ ਫੋਰਨ ਐਕਸਚੇਂਜ ਬਚਿਆ ਹੈ ਤੇ ਇਹਦੇ ਨਾਲ ਹੀ CO2 emission ਵੀ ਘਟੀਆਂ ਨੇ। ਪਰ ਐਥਨੋਲ ਮਿਕਸ ਕਰਨ ਨਾਲ ਕਈ ਪ੍ਰੋਬਲਮਸ ਵੀ ਸਾਹਮਣੇ ਆਈਆਂ ਨੇ। 16 ਅਗਸਤ ਦੀ ਰਿਪੋਰਟ ਹੈ ਇੱਕ ਫਾਈਨੈਂਸ਼ੀਅਲ ਐਕਸਪ੍ਰੈਸ ਦੀ, ਉਹਦੇ ਵਿੱਚ ਕਿਹਾ ਗਿਆ ਹੈ ਕਿ ਕਈ ਵਹੀਕਲ ਓਨਰ ਨੇ ਮਾਈਲੇਜ ਤੇ ਫਿਊਲ ਐਫੀਸ਼ੀਐਂਸੀ ਘਟਣ ਦੀ ਕੰਪਲੇਂਟਸ ਕੀਤੀਆਂ ਨੇ ਤੇ ਕਈ ਕਾਰ ਐਕਸਪਰਟ ਇਹ ਵੀ ਕਹਿ ਰਹੇ ਨੇ ਕਿ ਜੇ ਤੁਹਾਡੀ ਕਾਰ E20 compatible ਨਹੀਂ ਹੈ ਤੇ ਉਹ ਫਿਊਚਰ 'ਚ ਜਾ ਕੇ ਉਹਦਾ ਇੰਜਨ ਵੀ ਡੈਮੇਜ ਹੋ ਸਕਦਾ ਹੈ। ਹੁਣ ਗਵਰਨਮੈਂਟ brazil ਦੀ ਵੀ ਐਗਜ਼ਾਮਪਲ ਦਿੰਦੀ ਹੈ, ਜਿੱਥੇ ਆਲਰੇਡੀ 27% ethanolblending ਹੋ ਰਹੀ ਹੈ, ਪਰ ਫੈਕਟ ਇਹ ਹੈ ਕਿ ਉੱਥੇ ਇਹ ਟਰਾਂਸਫੋਰਮੇਸ਼ਨ ਕਰਨ ਲਈ ਕਈ ਸਾਲ ਲੱਗ ਗਏ ਤੇ ਜਦੋਂ ਤੱਕ ਗੱਡੀਆਂ ਉਹ 27% ਐਥਨੋਲ ਦੇ ਕੰਪੈਟੀਬਲ ਨਹੀਂ ਹੋਈਆਂ, ਉਹਨਾਂ ਨੇ ਇੰਪਲੀਮੈਂਟ ਨਹੀਂ ਕੀਤਾ। ਇੱਥੇ ਲੋਕਾਂ ਦੇ ਦੋ ਮੇਨ ਕੁਐਸਚਨ ਨੇ। ਪਹਿਲਾਂ ਤਾਂ ਜੇ 20% ਐਥਨੋਲ ਯੂਜ਼ ਕਰਨ ਦੇ ਨਾਲ ਕਾਰ ਦੇ ਇੰਜਨ ਨੂੰ ਕੋਈ ਡੈਮੇਜ ਹੋ ਗਿਆ ਤਾਂ ਕੀ ਇੰਸ਼ੋਰੈਂਸ ਕੰਪਨੀਆਂ ਉਹਨੂੰ ਕਵਰ ਕਰੂੰਗੀਆਂ? ਤੇ ਸੈਕਿੰਡ ਕੁਐਸਚਨ ਹੈ ਕਿ ਗਵਰਨਮੈਂਟ ਕਹਿੰਦੀ ਹੈ ਸਾਡਾ ਇੰਪੋਰਟ ਘਟਣ ਦੇ ਨਾਲ ਕਾਫੀ ਪੈਸਾ ਬਚ ਗਿਆ, ਤੇ ਫਿਰ ਪੈਟਰੋਲ ਹਾਲੇ ਤੱਕ ਕਿਉਂ ਸਸਤਾ ਨਹੀਂ ਹੋਇਆ?